ਦਿਲ ਰੱਖੀਏ ਪਹਾੜਾਂ ਵਰਗਾ, ਹਾਥੀਆਂ ਦੀ ਤੋਰ ਤੁਰੀਏ। ਦਿਲ ਰੱਖੀਏ ਪਹਾੜਾਂ ਵਰਗਾ, ਹਾਥੀਆਂ ਦੀ ਤੋਰ ਤੁਰੀਏ। ਦਿਲ ਰੱਖੀਏ ਪਹਾੜਾਂ, ਹਾਥੀਆਂ ਦੀ ਤੋਰ। ਦਿਲ ਰੱਖੀਏ ਪਹਾੜਾਂ ਵਰਗਾ, ਹਾਥੀਆਂ ਦੀ। ਪਿਆਰੇ ਜੀ, ਮਸਤੀ ਹੋਵੇ ਸ਼ੇਰਾਂ ਨਾਲ ਦੀ। ਪਿਆਰੇ ਜੀ, ਮਸਤੀ ਹੋਵੇ ਸ਼ੇਰਾਂ ਨਾਲ ਦੀ। ਪਿਆਰੇ ਜੀ, ਮਸਤੀ ਹੋਵੇ, ਪਿਆਰੇ ਜੀ, ਮਸਤੀ ਹੋਵੇ ਸ਼ੇਰਾਂ। ਦਿਲ ਰੱਖੀਏ ਪਹਾੜਾਂ ਵਰਗਾ, ਹਾਥੀਆਂ ਦੀ ਤੋਰ ਤੁਰੀਏ। ਦਿਲ ਰੱਖੀਏ ਪਹਾੜਾਂ ਵਰਗਾ, ਹਾਥੀਆਂ ਦੀ ਤੋਰ ਤੁਰੀਏ। ਦਿਲ ਰੱਖੀਏ ਪਹਾੜਾਂ, ਹਾਥੀਆਂ ਦੀ ਤੋਰ। ਦਿਲ ਰੱਖੀਏ ਪਹਾੜਾਂ, ਹਾਥੀਆਂ ਦੀ। ਸੋ ਦਿਲ ਪਹਾੜ ਵਰਗਾ ਰੱਖਣਾ ਚਾਹੀਦਾ ਤੇ ਪਹਾੜ ਵਰਗਾ ਦਿਲ ਸਿਮਰਨ ਦੇ ਨਾਲ ਹੀ ਹੋ ਸਕਦਾ। ਸਿਮਰਨ ਤੋਂ ਬਿਲਾ ਬਿਨਾਂ ਦੁਨੀਆ ਵਿੱਚ ਐਸੀ ਕੋਈ ਚੀਜ਼ ਨਹੀਂ ਬਣੀ ਸੋ ਜਿਹੜੀ ਪਹਾੜ ਵਾਂਗੂ ਸਥਰ ਬਣਾ ਸਕੇ ਮਨ ਨੂੰ। ਸੋ ਗੁਰੂ ਪਿਆਰਿਓ, ਮਨ ਇੰਨਾ ਸਥਰ ਹੋ ਜਾਂਦਾ, ਕਹਿੰਦੇ ਧਰਤੀ 'ਤੇ ਜਦੋਂ ਪਾਪ ਵੱਧ ਜਾਂਦੇ ਆ, ਧਰਤੀ ਵੀ ਡੋਲ ਜਾਂਦੀ, ਪਰ ਜਿਹੜਾ ਨਾਮ ਜਪਣ ਵਾਲਾ ਉਹਦਾ ਹਿਰਦਾ ਇੰਨਾ ਸਥਰ ਹੋ ਜਾਂਦਾ, ਪਹਾੜ ਦੇ ਵਾਂਗੂ ਸਥਰ ਹੋ ਜਾਂਦਾ। ਹੁਣ ਕਿੰਨੇ ਮਰਜ਼ੀ ਤੂਫਾਨ ਆਉਣ, ਹਨੇਰੀਆਂ ਚੱਲਣ, ਸੋ ਪਹਾੜ ਨੂੰ ਕੋਈ ਫਰਕ ਨਹੀਂ ਪੈਂਦਾ। ਸੋ ਗੁਰੂ ਪਿਆਰਿਓ, ਛੇਤੀ ਉਹ ਆਪਣੀ ਥਾਂ ਤੋਂ ਸਰਕਦਾ ਨਹੀਂ। ਸੋ ਉਹਦੇ ਉਹਨੂੰ ਪਰਵਾਹ ਨਹੀਂ ਹੁੰਦੀ ਤੂਫਾਨਾਂ ਦੀ, ਹਨੇਰੀਆਂ ਦੀ। ਸੋ ਇਸੇ ਤਰ੍ਹਾਂ ਆਪਣੇ ਜੀਵਨ ਦੇ ਵਿੱਚ ਕਦੀ ਸੁੱਖ ਦਾ ਤੂਫਾਨ, ਕਦੀ ਦੁੱਖ ਦਾ ਤੂਫਾਨ ਹਰੇਕ ਦੇ ਜੀਵਨ 'ਚ ਆਉਂਦਾ ਜਾਂਦਾ ਰਹਿੰਦਾ। ਕਦੀ ਦੁੱਖ ਦਾ ਤੂਫਾਨ ਆ ਜਾਂਦਾ, ਕਦੀ ਸੁੱਖ ਦਾ ਤੂਫਾਨ ਆ ਜਾਂਦਾ। ਜਦੋਂ ਸੁੱਖ ਦਾ ਤੂਫਾਨ ਆ ਜਾਂਦਾ, ਉਦੋਂ ਵੀ ਗੁਰੂ ਪਿਆਰਿਓ ਆਪਣੀਆਂ ਜੜ੍ਹਾਂ ਪੱਟ ਦਿੰਦਾ।
ਗੁਰੂ ਘਰ ਆਉਣਾ ਛੁੱਟ ਜਾਂਦਾ, ਨਿਤਨੇਮ ਟੁੱਟ ਜਾਂਦਾ। ਸੋ ਗੁਰੂ ਪਿਆਰਿਓ, ਮਰਿਆਦਾ ਚੋਂ ਬੰਦਾ ਬਾਹਰ ਨਿਕਲ ਜਾਂਦਾ, ਹੰਕਾਰ ਦੇ ਵਿੱਚ ਆ ਕੇ ਨਸ਼ੇ ਕਰਨ ਲੱਗ ਜਾਂਦਾ, ਮਾੜੇ ਕਰਮਾਂ 'ਚ ਗਰਕ ਜਾਂਦਾ। ਸੋ ਸੁੱਖਾਂ ਦਾ ਤੂਫਾਨ ਆਇਆ ਤੇ ਗੁਰੂ ਪਿਆਰਿਓ ਅੱਖ ਹੀ ਨਹੀਂ ਖੁੱਲ੍ਹਦੀ ਬੰਦੇ ਦੀ ਅੱਠ ਵਜੇ ਤੱਕ, ਕਿਉਂਕਿ ਏਸੀ ਚੱਲਦਾ, ਠੰਡੀ ਠੰਡੀ ਹਵਾ। ਸੋ ਗੁਰੂ ਪਿਆਰਿਓ ਮਖਮਲੀ ਗੱਦਾ ਉਤੇ ਮਖਮਲੀ ਬਿਸਤਰ, ਸੋ ਕਿੱਥੇ ਅੱਖ ਖੁੱਲ੍ਹਦੀ ਬੰਦੇ ਦੀ। ਸੋ ਇਹ ਤੂਫਾਨ ਹੈ ਜਿਹੜਾ ਲੈ ਬਹਿੰਦਾ ਬੰਦੇ ਨੂੰ, ਸੁੱਖਾਂ ਦਾ ਤੂਫਾਨ ਵੀ ਲੈ ਬਹਿੰਦਾ। ਤੇ ਜਦੋਂ ਦੁੱਖ ਆ ਜਾਂਦਾ, ਸੋ ਗੁਰੂ ਪਿਆਰਿਓ ਕਈ ਵਾਰੀ ਮੁਸੀਬਤ ਬਹੁਤ ਵੱਧ ਜਾਂਦੀ, ਪਰਿਵਾਰ ਦੇ ਵਿੱਚ ਕਈ ਵਾਰੀ ਵੱਡੇ ਵੱਡੇ ਸੰਕਟ ਖੜ੍ਹੇ ਹੋ ਜਾਂਦੇ, ਤਾਂ ਬੰਦਾ ਦਿਲ ਤੋੜ ਬਹਿੰਦਾ ਤੇ ਗੁਰੂ ਪਿਆਰਿਓ ਗੁਰੂ ਘਰ ਆਉਣਾ ਛੱਡ ਦਿੰਦਾ, ਨਿਤਨੇਮ ਕਰਨਾ ਛੱਡ ਦਿੰਦਾ। ਸੋ ਗੁਰੂ ਪਿਆਰਿਓ ਭਜਨ ਕਰਨਾ ਛੱਡ ਦਿੰਦਾ, ਚੰਗੇ ਕਰਮ ਕਰਨੇ ਛੱਡ ਦਿੰਦਾ, ਸੋ ਮਾੜੇ ਕਰਮਾਂ 'ਚ ਹੋਰ ਗਰਕ ਜਾਂਦਾ ਕਈ ਵਾਰੀ। ਸੋ ਇਹ ਜਿਹੜੇ ਦੁੱਖ ਸੁੱਖ ਨੇ ਹਿਲਾ ਦਿੰਦੇ ਆ ਬੰਦੇ ਨੂੰ, ਪਰ ਜਿਹੜੇ ਨਾਮ ਜਪਦੇ ਆ ਉਹਨਾਂ ਦਾ ਹਿਰਦਾ ਪਹਾੜ ਵਾਂਗੂ ਸਥਰ ਹੋ ਜਾਂਦਾ, ਉਹਨਾਂ ਦਾ ਹਿਰਦਾ ਹਿੱਲਦਾ ਨਹੀਂ ਤੇ ਉਹਨਾਂ ਦੀ ਤੋਰ ਹਾਥੀਆਂ ਵਰਗੀ ਹੋ ਜਾਂਦੀ। ਹਾਥੀ ਗੁਰੂ ਪਿਆਰਿਓ ਜਦੋਂ ਇੱਕ ਪਿੰਡ ਤੋਂ ਦੂਜੇ ਪਿੰਡ ਜਾਂਦਾ ਤੇ ਉਹਨੂੰ ਦੇਖ ਕੇ ਵੱਡੇ ਨੂੰ ਕਹਿੰਦੇ ਬਹੁਤ ਕੁੱਤੇ ਭੌਂਕਣ ਲੱਗ ਜਾਂਦੇ, ਆਪਾਂ ਸਾਰੇ ਦੇਖਦੇ ਹੀ ਹਾਂ। ਸੋ ਕੁੱਤੇ ਬਹੁਤ ਰੌਲਾ ਪਾ ਦਿੰਦੇ ਆ ਕਿ ਇਹ ਕੀ ਆ ਗਿਆ ਪਿੰਡ ਦੇ ਵਿੱਚ ਵੱਡਾ ਸਾਰਾ, ਨਾਲੇ ਉਹਨੇ ਕਿਹੜਾ ਰੋਟੀ ਖਾਣੀ ਕੁੱਤਿਆਂ ਦੀ, ਉਹਨੂੰ ਕਿਉਂ ਦੇਖ ਕੇ ਭੌਂਕਦੇ ਆ? ਵੱਡੇ ਨੂੰ ਦੇਖ ਕੇ ਭੌਂਕਦੇ ਆ। ਇਸੇ ਤਰ੍ਹਾਂ ਖਾਂਦੇ ਨੂੰ ਦੇਖ ਕੇ ਲੋਕ ਜਰਦੇ ਨਹੀਂ, ਬਹੁਤ ਕੁਝ ਬੋਲਦੇ। ਚੰਗੇ ਪਾਸੇ ਜਾਂਦੇ ਨੂੰ ਕੌਣ ਜਰਦਾ? ਸਿਆਣੇ ਕਹਿੰਦੇ ਭੁੱਖੇ ਨੂੰ ਕੋਈ ਦਿੰਦਾ ਨਹੀਂ ਤੇ ਖਾਂਦੇ ਨੂੰ ਕੋਈ ਜਰਦਾ ਨਹੀਂ। ਸੋ ਦੇਖ ਦੇਖ ਬੜੀਆਂ ਗੱਲਾਂ ਕਰਦੇ ਆ ਪੁੱਠੀਆਂ ਸਿੱਧੀਆਂ, ਤੇ ਪਰਵਾਹ ਨਹੀਂ ਕਰਨੀ। ਕਹਿੰਦੇ ਹਾਥੀ ਵਾਂਗੂ ਜਿਹੜੇ ਨਾਮ ਜਪਣ ਵਾਲੇ ਉਹ ਹਾਥੀ ਵਾਂਗੂ ਤੁਰੇ ਜਾਂਦੇ ਆ, ਕੰਨ ਹਿਲਾਉਂਦਾ ਕਹਿੰਦੇ ਹਾਥੀ ਇੱਕ ਪਿੰਡ ਤੋਂ ਦੂਜੇ ਪਿੰਡ ਚਲਾ ਜਾਂਦਾ, ਪਰ ਕੁੱਤਿਆਂ ਦੀ ਪਰਵਾਹ ਨਹੀਂ ਕਰਦਾ, ਜਿੰਨੇ ਮਰਜ਼ੀ ਰੌਲਾ ਪਾਈ ਜਾਣੋ। ਸੋ ਗੁਰੂ ਪਿਆਰਿਓ ਜਿਹੜਾ ਸ਼ੇਰ ਏ, ਸ਼ੇਰ ਆਪਣੀ ਮਸਤੀ ਨਹੀਂ ਛੱਡਦਾ। ਜਦੋਂ ਸ਼ਿਕੇ- ਸ਼ਿਕਾਰ ਕਰਕੇ ਰੱਜ ਕੇ ਸੁੱਤਾ ਹੋਵੇ ਨਾ ਪੂਰਾ ਆਪਣਾ ਪੇਟ ਭਰ ਕੇ, ਤੇ ਗੁਰੂ ਪਿਆਰਿਓ ਜਦੋਂ ਗੂੜ੍ਹੀ ਨੀਂਦ ਵਿੱਚ ਹੋਵੇ, ਭਾਵੇਂ ਉਹਦੇ ਕੋਲ ਕੂਕਾ ਮਾਰੀ ਜਾਏ ਕੋਈ, ਉਹ ਆਪਣੀ ਅੱਖ ਨਹੀਂ ਪੱਟਦਾ। ਸੋ ਆਪਣੀ ਮਸਤੀ 'ਚ ਪਿਆ ਰਹਿੰਦਾ ਉਹ, ਸੋ ਨਹੀਂ ਦੇਖਦਾ ਭਾਵੇਂ ਉਹਦੇ ਕੋਲ ਜਿੰਨਾ ਮਰਜ਼ੀ ਕੋਈ ਰੌਲਾ ਪਾਈ ਜਾਵੇ। ਸੋ ਇਸੇ ਤਰ੍ਹਾਂ ਸ਼ੇਰਾਂ ਨਾਲ ਦੀ ਆ ਮਸਤੀ ਕਦੋਂ ਬਣਦੀ ਹੈ? ਵੀ ਨਾਮ ਜਪਣ ਨਾਲ। ਸ਼ੇਰਾਂ ਵਰਗੀ ਮਸਤੀ ਨਾਮ ਜਪਣ ਨਾਲ ਬਣੇਗੀ। ਪਹਾੜ ਵਾਂਗੂ ਹਿਰਦਾ ਸਥਰ ਇਹ ਵੀ ਨਾਮ ਜਪਣ ਨਾਲ ਹੋਏਗਾ। ਸੋ ਗੁਰੂ ਪਿਆਰਿਓ ਹਾਥਾਂ ਹਾਥੀਆਂ ਵਰਗੀ ਤੋਰ ਕਿਵੇਂ ਆਏਗੀ? ਸੋ ਵੀ ਨਾਮ ਜਪਣ ਨਾਲ। ਇਹ ਨਾਮ ਤੋਂ ਬਿਨਾਂ ਕੋਈ ਗੱਲ ਬਣਦੀ ਹੋਈ ਨਹੀਂ। ਨਾ ਸੰਤੋਖ ਆਵੇ, ਨਾ ਸਬਰ ਆਵੇ, ਨਾ ਸਹਿਣਸ਼ੀਲਤਾ ਆਵੇ, ਨਾ ਹੀ ਬੰਦਾ ਆਪਣਾ ਜੱਤ ਸੱਤ ਕਾਇਮ ਰੱਖ ਸਕਦਾ। ਕਛਹਿਰਾ ਪਵਾਇਆ ਮਹਾਰਾਜ ਨੇ ਜੱਤ ਸੱਤ ਦੀ ਨਿਸ਼ਾਨੀ। ਸੋ ਜਿਹੜਾ ਬੰਦਾ ਜੱਤ ਸੱਤ ਨਹੀਂ ਰੱਖ ਸਕਦਾ ਉਹਦਾ ਕਛਹਿਰਾ ਪਾਉਣ ਦਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਕਛਹਿਰਾ ਦਿੱਤਾ ਹੀ ਮਾਰਨ ਮਹਾਰਾਜ ਨੇ ਤਾਂ ਹੈ, ਇਹ ਜੱਤ ਸੱਤ ਦੀ ਨਿਸ਼ਾਨੀ। ਤੇ ਜੱਤ ਸੱਤ ਉਹੀ ਰੱਖ ਸਕਦੇ ਜਿਹੜਾ ਭਜਨ ਬਹੁਤ ਕਰੇ।
ਸੋ ਜਿਹਦੇ ਕੋਲ ਭਜਨ ਹੈ ਨਹੀਂ, ਉਹ ਜਤ ਸਤ ਵੀ ਨਹੀਂ ਰੱਖ ਸਕਦਾ, ਸਹਿਣਸ਼ੀਲਤਾ ਨਹੀਂ ਰੱਖ ਸਕਦਾ, ਉਹਦੇ 'ਚ ਨਿਮਰਤਾ ਵੀ ਨਹੀਂ ਆਏਗੀ, ਉਹਦੇ 'ਚ ਵੈਰਾਗ ਵੀ ਨਹੀਂ ਆਏਗਾ। ਇਹ ਸਾਰਾ ਕੁਝ ਸਿਮਰਨ 'ਤੇ ਖੜ੍ਹਾ ਹੈ। ਸਿਮਰਨ ਤੋਂ ਬਿਨਾਂ ਗੱਲ ਮੁਕਾਓਗੇ, ਗੱਲ ਕੋਈ ਬਣਦੀ ਹੋਈ ਨਹੀਂ। ਜਿਹੜਾ ਸਿਮਰਨ ਕਰੇਗਾ ਉਹੀ ਪਰਮਾਤਮਾ ਨੂੰ ਪਾਏਗਾ, ਉਹੀ ਆਪਣਾ ਜਨਮ ਸਫਲਾ ਕਰੇਗਾ। ਜਿਹੜਾ ਸਿਮਰਨ ਨਹੀਂ ਕਰਦਾ ਉਹਨੇ ਮਾਰ ਖਾ ਜਾਣੀ, ਆਪਣਾ ਜਨਮ ਗਵਾ ਜਾਣਾ। ਸੋ ਵੇਖ ਲਓ ਹੁਣ ਜਨਮ ਸਫਲਾ ਕਰਨਾ ਕਿ ਗਵਾ ਕੇ ਜਾਣਾ, ਮਰਜ਼ੀ ਆਪਣੀ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ ਪਵਨ ਗੁਰੂ ਪਾਣੀ ਪਿਤਾ।